ਤੂੰ ਕਾਹਦੇ ਬਣਾਉਣਾ?
ਅੰਕਲ, ਅਸੀਂ ਮੇਰੀ ਗੱਲ ਸੁਣੋ।
ਉਹ ਕਾਹਦੇ ਬਣਾਉਣਾ ਤੂੰ ਯਾਰ?
ਮੀਡੀਆ ਜਨਤਾ ਨੂੰ ਉਹਨਾਂ ਦੇ ਹੱਕਾਂ ਲਈ ਜਾਗਰੂਕ ਕਰਨ ਲਈ ਵੱਡੀ ਭੂਮਿਕਾ ਨਿਭਾਉਂਦੀ ਹੈ ਅਤੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਕੀਤੀਆਂ ਜਾਣ ਵਾਲੀਆਂ ਕਾਰਵਾਈਆਂ ਨੂੰ ਜਨਤਾ ਸਾਹਮਣੇ ਉਜਾਗਰ ਕਰਦੀ ਹੈ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮਹਿਰਮਪੁਰ ਵਿਖੇ ਮੀਡੀਆ ਦੀ ਟੀਮ ਨੂੰ ਇੱਕ ਪਿੰਡ ਨਿਵਾਸੀ ਵੱਲੋਂ ਮੀਡੀਆ ਕਵਰੇਜ ਕਰਨ ਤੋਂ ਰੋਕਿਆ ਗਿਆ। ਮਾਮਲਾ ਹੈ ਕਿ ਪਿੰਡ ਮਹਿਰਮਪੁਰ ਦੀ ਇੱਕ ਜ਼ਮੀਨ ਦਾ, ਜਿਸ ਵਿੱਚ ਇੱਕ ਧਿਰ ਦਾ ਕਹਿਣਾ ਹੈ ਕਿ ਪਿੰਡ ਦੀ ਇੱਕ ਝਗੜੇ ਵਾਲੀ ਜ਼ਮੀਨ ਪੰਚਾਇਤ ਦੀ ਹੈ ਅਤੇ ਦੂਜੀ ਧਿਰ ਦਾ ਕਹਿਣਾ ਹੈ ਕਿ ਉਹ ਜ਼ਮੀਨ ਉਹਨਾਂ ਦੀ ਨਿੱਜੀ ਹੈ। ਮਾਮਲੇ ਨੂੰ ਸੁਲਝਾਉਣ ਲਈ ਅਤੇ ਸੱਚਾਈ ਦੀ ਤਹਿ ਤੱਕ ਜਾਣ ਲਈ ਪੰਚਾਇਤ ਮਹਿਕਮੇ ਦੇ ਅਧਿਕਾਰੀ ਪਿੰਡ ਵਿੱਚ ਮੌਕਾ ਦੇਖਣ ਪਹੁੰਚੇ ਅਤੇ ਮੀਡੀਆ ਦੀ ਟੀਮ ਵੀ ਅਧਿਕਾਰੀਆਂ ਵੱਲੋਂ ਕੀਤੀ ਜਾਣ ਵਾਲੀ ਕਾਰਵਾਈ ਨੂੰ ਜਨਤਾ ਸਾਹਮਣੇ ਲਿਆਉਣ ਲਈ ਪਹੁੰਚੇ, ਪਰ ਮੌਕੇ ਤੇ ਪਹੁੰਚੇ ਪੰਚਾਇਤ ਮਹਿਕਮੇ ਦੇ ਸੀਨੀਅਰ ਅਫਸਰ ਮੈਡਮ ਨੇ ਮੀਡੀਆ ਨੂੰ ਕੁਝ ਵੀ ਦੱਸਣ ਤੋਂ ਗੁਰੇਜ਼ ਕੀਤਾ ਅਤੇ ਇੱਕ
ਨਹੀਂ ਜੀ, thank you.
ਨਹੀਂ, ਦੱਸ ਦਿਓ ਕੀ ਅੱਜ ਦਾ ਜੋ ਫੈਸਲਾ ਹੋਇਆ।
Punjab ਅਠੱਤਰ TV ਦੀ ਟੀਮ ਨੂੰ ਕਵਰੇਜ ਕਰਨ ਤੋਂ ਰੋਕਿਆ ਗਿਆ ਅਤੇ ਉਸ ਧਿਰ ਵੱਲੋਂ ਆਪਣੀ ਨਿੱਜੀ ਜ਼ਮੀਨ ਹੋਣ ਦਾ ਕੋਈ ਵੀ ਪੱਖ ਮੀਡੀਆ ਅੱਗੇ ਰੱਖਣ ਤੋਂ ਇਨਕਾਰ ਕੀਤਾ ਅਤੇ ਪੰਚਾਇਤ ਵੱਲੋਂ ਵੀ ਕੋਈ ਗੱਲ ਦੱਸਣ ਤੋਂ ਇਨਕਾਰ ਕੀਤਾ ਗਿਆ।
ਜੋ ਵੀ ਹੈਗਾ ਪੱਖ ਤਾਂ ਦੱਸ ਦਿਓ।
ਡਿਸੀਜਨ ਕਰ ਗਿਆ ਜੋ ਠੀਕ ਆ, ਓਕੇ ਉਹਨਾਂ ਦਾ।
ਤੁਸੀਂ ਸਹਿਮਤ ਆ?
ਉਹਨਾਂ ਨੂੰ ਪੁੱਛ ਲਓ ਜਾ ਕੇ।
ਚਲੋ ਠੀਕ ਹੈ।
ਦੂਜੀ ਧਿਰ ਵੱਲੋਂ ਵਿਦੇਸ਼ ਤੋਂ ਆਪਣਾ ਪੱਖ ਰੱਖਦੇ ਹੋਏ ਵਿਸਤਾਰਪੂਰਵਕ ਦੱਸਿਆ ਕਿ ਪਿਛਲੇ ਸਮੇਂ ਵਿੱਚ ਸਰਕਾਰੀ ਅਧਿਕਾਰੀਆਂ ਦੇ ਫੈਸਲੇ ਅਨੁਸਾਰ ਝਗੜੇ ਵਾਲੀ ਜ਼ਮੀਨ ਪੰਚਾਇਤ ਦੀ ਹੈ। ਦੇਖੋ Punjab ਅਠੱਤਰ ਟੀਵੀ ਦੀ ਵਿਸ਼ੇਸ਼ ਰਿਪੋਰਟ।
ਮੈਂ ਇਸ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਆਪਣਾ ਪੱਖ ਰੱਖਣ ਦਾ ਇਸ ਮੀਡੀਆ ਪਲੇਟਫਾਰਮ ਤੇ ਮੌਕਾ ਦਿੱਤਾ ਆ। ਇਹ ਵੀਡੀਓ ਕਲਿੱਪ ਜਿਹੜਾ ਆ, ਇਹ ਮੈਂ ਅਹ, ਸਾਰੇ ਬੰਗਾ ਹਲਕਾ ਦੇ ਨਿਵਾਸੀਆਂ ਨੂੰ ਇਸ ਚੈਨਲ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ ਆ ਕਿ ਮੇਰਾ ਪਿੰਡ ਮਹਿਰਮਪੁਰ ਆ, ਮੈਂ ਐਨ ਆਰ ਆਈ ਆ, ਬਲਾਕ ਬੰਗਾ। ਮੇਰੇ ਪਿੰਡ ਦੇ ਵਿੱਚ ਸਾਡੇ ਪੱਤਰਕਾਰ ਸਾਹਿਬ ਵੀ ਮੌਕੇ ਤੇ ਗਏ ਸੀ ਉਨੱਤੀ ਚਾਰ ਚੌਵੀ ਨੂੰ। ਸਾਡੇ ਜ਼ਿਲ੍ਹੇ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਨੇ, ਪੀਸੀਐਸ ਰੈਂਕ ਦੇ ਅਧਿਕਾਰੀ ਨੇ, ਉਹ ਮੌਕਾ ਦੇਖਣ ਗਏ ਸੀ ਪੰਚਾਇਤੀ ਰਸਤੇ ਦੇ ਸਬੰਧ ਵਿੱਚ ਜਿੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ ਆ। ਹੁਣ ਮੈਂ ਜਿਹੜੀ ਦਰਖਾਸਤ ਦਿੱਤੀ ਸੀਗੀ ਮਾਨਯੋਗ ਡਾਇਰੈਕਟਰ ਸਾਹਿਬ ਦੇ ਦਫ਼ਤਰ ਆ ਕੇ, ਪੰਜਾਬ ਇੰਡੀਆ ਆ ਕੇ, ਉਸ ਤੋਂ ਬਾਅਦ ਦੇ ਵਿੱਚ ਉਸ ਦੀ ਜਾਂਚ ਹੋਈ। ਜਾਂਚ ਹੋਣ ਤੋਂ ਬਾਅਦ ਮੇਰੇ ਹੱਥ ਇੱਕ ਇਹ ਪੱਤਰ ਲੱਗਦਾ ਆ। ਇਸ ਦਾ ਨੰਬਰ ਆ ਤੇਰਾਂ ਪੰਜਾਹ ਬਟਾ ਇਕਵੰਜਾ ਅਠਾਰਾਂ ਪੰਜ ਤੇਈ। ਇਸ ਨੂੰ ਜਾਰੀ ਕੀਤਾ ਬੀਡੀਪੀਓ ਬਲਾਕ ਬੰਗਾ ਨੇ ਤੇ ਉਹ ਇਸ ਪੱਤਰ ਵਿੱਚ ਸ਼ਰੇਆਮ ਲਿਖਦੇ ਆ ਕਿ ਇਹ ਜਿਹੜਾ ਰਸਤਾ ਆ ਪੰਚਾਇਤੀ ਆ। ਇਹ ਪੱਤਰ ਵੀ ਮੇਰੇ ਵੱਲੋਂ ਦਰਖਾਸਤ ਜਾਰੀ ਅਹ ਦਰਖਾਸਤ ਦੇਣ ਦੇ ਬਾਅਦ ਜਾਰੀ ਹੋਇਆ ਸੀ। ਇਸ ਪੱਤਰ ਵਿੱਚ ਉਹ ਸ਼ਰੇਆਮ ਲਿਖਦੇ ਨੇ ਬੀਡੀਪੀਓ ਸਾਹਿਬ ਕਿ ਰਸਤਾ ਪੰਚਾਇਤੀ ਆ, ਜੇਕਰ ਇਸ ਰਸਤੇ ਦੇ ਉੱਤੇ ਕੋਈ ਨਜਾਇਜ਼ ਕਬਜ਼ਾ ਕਰਦਾ, ਪੰਚਾਇਤ ਤੁਰੰਤ ਸਾਨੂੰ ਲਿਖ ਕੇ ਦੇਵੇ। ਜੇਕਰ ਪੰਚਾਇਤ ਸਾਨੂੰ ਲਿਖ ਕੇ ਨਹੀਂ ਦਿੰਦੀ ਤਾਂ ਪੰਚਾਇਤ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਕਰਨ ਲਈ ਸੀਨੀਅਰ ਅਫਸਰ ਸਾਹਿਬਾਨ ਨੂੰ ਲਿਖਿਆ ਜਾਊਗਾ। ਔਰ ਇਸ ਪੱਤਰ ਦੇ ਉੱਤੇ ਬੀਡੀਪੀਓ ਸਾਹਿਬ ਦੇ ਸਾਈਨ, ਸੈਕਟਰੀ ਬਿਸ਼ੰਬਰ ਦਾਸ ਜੀ ਦੇ, ਪੰਚਾਇਤ ਸਕੱਤਰ ਨਾਲ ਸਾਡੇ ਪਿੰਡ ਦੇ ਸਰਪੰਚ ਵਰਿੰਦਰ ਕੌਰ ਜੀ ਦੇ ਸਾਈਨ ਨੇ। ਜਦੋਂ ਇਹ ਪੱਤਰ ਮੇਰੇ ਹੱਥ ਲੱਗਾ ਤਾਂ ਬਾਅਦ ਦੇ ਵਿੱਚ ਅਸੀਂ ਮੈਂ ਇੱਕ ਦਰਖਾਸਤ ਦਿੱਤੀ, ਪਿੰਡ ਦੇ ਹੋਰ ਵੀ ਮੋਹਤਬਾਰ ਬੰਦਾਂ ਦੇ ਬੰਦਿਆਂ ਦੇ ਦਸਤਖਤ ਸਨ, ਜਿਸ ਦਾ ਨੰਬਰ ਦੋ ਸੌ ਚਾਰ ਆਰ ਮਿਤੀ ਛੱਬੀ ਤਿੰਨ ਚੌਵੀ ਪੇਂਡੂ ਵਿਕਾਸ ਏਡੀਸੀ ਸਾਹਿਬ ਦਫ਼ਤਰ ਐਸਬੀਐਸ ਨਗਰ ਤੋਂ ਲੱਗਿਆ ਤੇ ਉਸ ਦੀ ਜਾਂਚ ਦੇ ਸੰਬੰਧ ਵਿੱਚ ਹੁਣ ਜਿਹੜਾ ਆ ਅਹ, ਜ਼ਿਲ੍ਹਾ ਸੈਕਟਰੀ ਮੌਕਾ ਦੇਖਣ ਗਏ ਸੀ ਪਿੰਡ। ਹੁਣ ਬੀਡੀਪੀਓ ਸਾਹਿਬ ਦੋ ਵਾਰੀ ਪੱਤਰ ਜਾਰੀ ਕਰ ਚੁੱਕੇ ਆ, ਤੇਰਾਂ ਪੰਜਾਹ ਬਟਾ ਇਕਵੰਜਾ ਅਠਾਰਾਂ ਪੰਜ ਤੇਈ, ਪੱਤਰ ਨੰਬਰ ਚਾਰ ਸੌ ਅਠਵੰਜਾ ਬਾਰਾਂ ਤਿੰਨ ਚੌਵੀ। ਵੀ ਬਾਰਾਂ ਤਿੰਨ ਚੌਵੀ ਨੂੰ ਪੱਤਰ ਜਿਹੜਾ ਜਾਰੀ ਹੋਇਆ ਚਾਰ ਸੌ ਅਠਵੰਜਾ, ਉਹ ਚ ਬੀਡੀਪੀਓ ਸਾਹਿਬ ਲਿਖਦੇ ਆ ਕਿ ਅਸੀਂ ਪਿੰਡ ਜਾ ਕੇ ਮੌਕਾ ਦੇਖਿਆ ਸਰਪੰਚ ਦੀ ਮੌਜੂਦਗੀ 'ਚ, ਇਹ ਇਹ ਪੰਚਾਇਤੀ ਰਸਤੇ ਤੇ ਕਿਸੇ ਵੀ ਧਿਰ ਦਾ ਨਜਾਇਜ਼ ਕਬਜ਼ਾ ਨਹੀਂ ਹੈ ਤੇ ਇਹ ਰਸਤੇ ਨੂੰ ਅਸੀਂ ਨੌ ਤਿੰਨ ਤੇਈ ਨੂੰ ਬੀਡੀਪੀਓ ਬਲਾਕ ਬੰਗ- ਬੀਡੀਪੀਓ ਬਲਾਕ ਬੰਗਾ ਨੇ ਨਜਾਇਜ਼ ਕਬਜ਼ਾ ਦੂਰ ਕਰਾ ਕੇ ਪੰਚਾਇਤ ਦੇ ਹਵਾਲੇ ਕਰ ਦਿੱਤਾ ਸੀ। ਸੋ ਸੀਨੀਅਰ ਅਫਸਰ ਸਾਹਿਬਾਨ ਤਾਂ ਇਹ ਬਾਰ-ਬਾਰ ਦਰਖਾਸਤਾਂ 'ਚ ਲਿਖਦੇ ਆ, ਪੰਚਾਇਤ ਦੇ ਮੌਕਾ ਦੇਖਦੇ ਆ ਵੀ ਇਹ ਰਸਤਾ ਪੰਚਾਇਤੀ ਆ, ਪਰ ਜਿਹੜੀ ਵਿਰੋਧੀ ਧਿਰ ਆ ਮਨਜੀਤ ਕੌਰ, ਉਹ ਜਾ ਕੇ ਥਾਣੇ, ਜਦੋਂ ਮੈਂ ਪੁਲਿਸ ਵਿਭਾਗ 'ਚ ਦਰਖਾਸਤ ਦਿੱਤੀ ਆ, ਡੀਐਸਪੀ ਸਾਹਿਬ ਦੇ ਦਫ਼ਤਰ ਤੋਂ ਪੱਤਰ ਜਾਰੀ ਦੋ ਦੋ ਸੌ ਉਨਾਹਠ ਮਿਤੀ ਗਿਆਰਾਂ ਇੱਕ ਚੌਵੀ, ਔਰ ਇਹ ਡੀਐਸਪੀ ਸਾਹਿਬ ਦੀ ਸਿੱਟਾ ਰਿਪੋਰਟ ਆ ਕਿ ਵਿਰੋਧੀ ਧਿਰ ਜਿਹੜੀ ਤਲਵੀਰ ਸਿੰਘ ਵਗੈਰਾ ਇਸ ਰਸਤੇ ਨੂੰ ਆਪਣੀ ਨਿੱਜੀ ਮਾਲਕੀ ਦਾ ਹੱਕ ਦੱਸਦੇ ਆ ਤੇ ਇਹ ਆਖਦੇ ਆ ਵੀ ਇਸ ਰਸਤੇ ਦਾ ਸਿਵਲ ਅਦਾਲਤ ਦੇ ਵਿੱਚ ਕੇਸ ਚੱਲਦਾ ਆ। ਸੋ ਮੈਂ ਮੀਡੀਆ ਰਾਹੀਂ ਸਾਰੇ ਹਲਕਾ ਦੇ ਬੰਗਾ ਨਿਵਾਸੀਆਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਆ, ਜੇਕਰ ਇਸ ਰਸਤੇ ਦਾ ਸਿਵਲ ਅਦਾਲਤ ਵਿੱਚ ਕੋਈ ਮਾਨਯੋਗ ਅਦਾਲਤ ਵਿੱਚ ਕੇਸ ਚੱਲਦਾ ਹੁੰਦਾ ਤਾਂ ਬੀਡੀਪੀਓ ਸਾਹਿਬ ਨੇ ਫਿਰ ਜਿਹੜਾ ਬਾਰਾਂ ਤਿੰਨ ਚੌਵੀ ਨੂੰ ਪੱਤਰ ਜਾਰੀ ਕੀਤਾ ਉਸ ਦੇ ਵਿੱਚ ਕਿਉਂ ਲਿਖਣਾ ਸੀ ਕਿ ਅਸੀਂ ਪਿੰਡ ਜਾ ਕੇ ਮੌਕਾ ਦੇਖਿਆ, ਰਸਤਾ ਪੰਚਾਇਤੀ ਆ, ਪੰਚਾਇਤ ਦੇ ਹਵਾਲੇ ਆ, ਨੌ ਤਿੰਨ ਚੌਵੀ ਨੂੰ ਇਸ ਰਸਤੇ ਤੋਂ ਨਜਾਇਜ਼ ਕਬਜ਼ਾ ਦੂਰ ਕਰਵਾ ਦਿੱਤਾ ਗਿਆ ਸੀ। ਦੂਸਰਾ, ਤਲਵੀਰ ਸਿੰਘ ਧਿਰ ਨੇ ਇੱਕ ਸਿਵਲ ਦੇ ਵਿੱਚ ਮਾਨਯੋਗ ਸਿਵਲ ਅਦਾਲਤ ਵਿੱਚ ਕੇਸ ਕੀਤਾ ਹੋਇਆ ਮੇਰੇ ਤੇ ਤੇ ਗ੍ਰਾਮ ਪੰਚਾਇਤ ਮਹਿਰਮਪੁਰ ਤੇ। ਉਹ ਕੇਸ ਸਿਰਫ ਤੇ ਸਿਰਫ ਇੱਕ ਸਾਂਝੇ ਪਏ ਖੂਹ ਦੇ ਤੋੜ ਦੇ ਸੰਬੰਧ ਵਿੱਚ ਆ। ਇਸ ਲਾਲ ਲਕੀਰ ਦੇ ਰਸਤੇ ਦਾ ਤੇ ਲਾਲ ਲਕੀਰ ਦੇ ਨਾਲ ਬਿਲਕੁਲ ਗੁਰੂ ਘਰ ਨਾਲ ਲੱਗਦੀ ਚਾਰ ਪੰਜ ਮਰਲੇ ਸ਼ਾਮਲਾਤ ਦਾ ਉਸ ਕੇਸ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈਗਾ। ਤੇ ਹੁਣ ਜਿਹੜਾ ਮੈਂ ਆਪਣਾ ਬਿਆਨ ਭੇਜਿਆ ਦੋ ਸੌ ਚਾਰ ਆਰ ਦਰਖਾਸਤ ਦੇ ਸੰਬੰਧ ਦੇ ਵਿੱਚ ਮਾਨਯੋਗ ਅਹ, ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਸਾਹਿਬ, ਏਡੀਸੀ ਸਾਹਿਬ, ਡੀਸੀ ਸਾਹਿਬ, ਇੱਥੋਂ ਤੱਕ ਕਿ ਸੀਐਮ ਸਾਹਿਬ, ਤੇ ਉਸ ਦੇ ਵਿੱਚ ਮੈਂ ਇਹ ਲਿਖਿਆ ਕਿ ਜੇਕਰ ਵਿਰੋਧੀ ਧਿਰ ਇਹ ਗੱਲ ਕਹਿੰਦੀ ਆ ਕਿ ਇਹ ਰਸਤਾ ਸਾਡਾ ਨਿੱਜੀ ਆ, ਖੂਹ ਦੇ ਤੋੜ ਨੂੰ ਜਾਂਦਾ ਆ ਤੇ ਇਸ ਦਾ ਸਾਡਾ ਕੇਸ ਚੱਲਦਾ ਹੈ, ਤੇ ਇੱਕ ਤਾਂ ਇਹਨਾਂ ਤੋਂ ਐਫੀਡੇਵਿਟ ਲਿਆ ਜਾਵੇ ਵੀ ਇਹ ਕੇਸ ਚੱਲਦੇ ਦਾ। ਨੰਬਰ ਦੋ ਤੇ ਵੀ ਇਹ ਫਿਰ ਬੀਡੀਪੀਓ ਸਾਹਿਬ ਦੋ ਵਾਰੀ ਪੱਤਰ ਕਿਉਂ ਜਾਰੀ ਕਰਦੇ ਆ। ਨੰਬਰ ਤਿੰਨ ਤੇ ਕਿ ਜੇਕਰ ਫੇਰ ਵੀ ਇਹ ਵਿਰੋਧੀ ਧਿਰ ਬਾਰ-ਬਾਰ ਕਹਿੰਦੀ ਆ ਕਿ ਰਸਤਾ ਸਾਡਾ ਨਿੱਜੀ ਮਾਲਕੀ ਹੱਕ ਆ, ਇਹਨਾਂ ਤੋਂ ਅਦਾਲਤ ਦੇ ਸਬੂਤ ਮੰਗੇ ਜਾਣ, ਨਕਸ਼ਾ ਲਿਆ ਜਾਵੇ ਤੇ ਐਫੀਡੇਵਿਟ ਦੇ ਉੱਤੇ ਅਟੈਸਟਡ ਕਰਾ ਕੇ ਇਹਨਾਂ ਤੋਂ ਬਿਆਨ ਲਿਆ ਜਾਵੇ। ਸੋ ਇਹੀ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਮੇਰੀ ਕੋਈ ਨਿੱਜੀ ਲੜਾਈ ਨਹੀਂ, ਸਮਾਜ ਦੀ ਸਾਂਝੀ ਲੜਾਈ ਆ। ਇਸ ਰਸਤੇ ਤੋਂ ਬੀਡੀਪੀਓ ਸਾਹਿਬ ਨੇ ਕਬਜ਼ਾ ਦੂਰ ਕਰਾਤਾ ਸੀ, ਨਾ ਇਹਦਾ ਮਾਨਯੋਗ ਡਾਇਰੈਕਟਰ ਸਾਹਿਬ ਦੇ ਇੱਕ ਅਪੀਲ ਚੱਲਦੀ ਆ ਪੰਤਾਲੀ ਨੰਬਰ ਵੀਹ ਸੌ ਤੇਈ ਉਸ ਨਾਲ ਕੋਈ ਲੈਣ ਦੇਣ ਆ ਤੇ ਨਾ ਹੀ ਕਿਸੇ ਸਿਵਲ ਅਦਾਲਤ ਵਿੱਚ ਅੱਜ ਦੀ ਤਰੀਕ 'ਚ ਕੇਸ ਚੱਲਦਾ ਆ। ਸੋ ਮੈਂ ਸੋਸ਼ਲ ਮੀਡੀਆ ਰਾਹੀਂ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਔਰ ਇੱਕ ਮੈਂ ਹੋਰ ਬੇਨਤੀ ਕਰਦਾ, ਜਿਸ ਦਿਨ ਚੈਨਲ ਵਾਲੇ ਪਿੰਡ ਮੌਕਾ ਦੇਖਣ ਗਏ ਆ, ਮੈਡਮ ਜਿਹੜੇ ਸਾਡੇ ਜ਼ਿਲ੍ਹਾ ਸ- ਪ- ਪ੍ਰੀਸ਼ਦ ਦੇ ਸੈਕਟਰੀ ਸਾਹਿਬ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਬ- ਵਿਰੋਧੀ ਧਿਰ ਨੇ ਉੱਥੇ ਬੰਦੇ ਇਕੱਠੇ ਕਰ ਲਿਆ, ਗੁੰਮਰਾਹ ਕਰ ਲਿਆ ਕਿ ਆ ਜਾਓ ਜੀ, ਇਹ ਇਹ ਕੋਈ ਅਹ, ਪਿੰਡ ਦਾ ਕੋਈ ਲੰਗਰ ਹਾਲ ਦੇ ਦੇ ਮੌਕਾ ਦੇਖਣ ਆਉਣਾ ਆ, ਤੇ ਕੈਮਰੇ ਵਾਲੇ ਤੇ ਵੀ, ਪੱਤਰਕਾਰ ਤੇ ਵੀ ਹਮਲਾ ਕੀਤਾ, ਉਹਦਾ ਕੈਮਰੇ ਨੂੰ ਹੱਥ ਮਾਰਿਆ ਕਿ ਤੂੰ ਕੌਣ ਹੁੰਨਾ ਸਾਡੀਆਂ ਵੀਡੀਓ ਬਣਾਉਣ ਵਾਲਾ। ਸੋ ਇੱਥੋਂ ਹੀ ਜ਼ਿਲ੍ਹਾ ਪ੍ਰਸ਼- ਅਹ ਜ਼ਿਲ੍ਹਾ ਪ੍ਰਸ਼ਾਸਨ ਅੰਦਾਜ਼ਾ ਲਾ ਸਕਦਾ, ਜੇ ਇੱਕ ਪੀਸੀਐਸ ਅਧਿਕਾਰੀ ਦੇ ਸਾਹਮਣੇ ਪੱਤਰਕਾਰ ਭਾਈਚਾਰੇ ਤੇ ਅਮ, ਨੂੰ ਧਮਕੀਆਂ ਮਿਲ ਸਕਦੀਆਂ, ਹਮਲਾ ਹੋ ਸਕਦਾ, ਉਹਦੇ ਕੈਮਰੇ ਤੇ ਹੱਥ ਮਾਰਿਆ ਜਾ ਸਕਦਾ, ਤੇ ਆਮ ਲੋਕਾਂ ਨਾਲ ਕਿਹੋ ਜਿਹਾ ਵਿਵਹਾਰ ਕਰਦੇ ਹੋਗੇ, ਮੇਰੇ ਨਾਲ ਕਿਹੋ ਜਿਹਾ ਵਿਵਹਾਰ ਕਰਦੇ ਹੋਗੇ। ਦਸ ਇੱਕ ਤੇਈ ਨੂੰ ਜੋਗਾ ਸਿੰਘ ਪੰਚ ਦੀ ਹਾਜ਼ਰੀ ਦੇ ਵਿੱਚ ਇਸ ਰਸਤੇ ਦੀ ਮੈਂ ਸਫਾਈ ਕਰਾ ਕਰਾਉਣ ਜਾ ਰਿਹਾ ਸੀ ਪੰਚਾਇਤ ਦੀ ਸਹਿਮਤੀ ਨਾਲ। ਉਸ ਵੇਲੇ ਵੀ ਮਨਜੀਤ ਕੌਰ ਨੇ ਇੱਕ ਸੌ ਬਾਰਾਂ ਨੰਬਰ ਪੁਲਿਸ ਕੰਟਰੋਲ ਤੇ ਕਾਲ ਕਰਤੀ ਸੀ ਕਿ ਮੇਰੇ ਨਾਲ ਲੜਾਈ ਝਗੜਾ ਕਰਦਾ, ਗਾਲੀ ਗਲੋਚ ਕਰਦਾ, ਜਿਸ ਦੀ ਕਿ ਜਾਂਚ ਇੱਕ ਸੀਨੀਅਰ ਅਫਸਰ ਸਾਹਿਬਾਨ ਡੀਐਸਪੀ ਰੈਂਕ ਦੇ ਅਧਿਕਾਰੀ ਵੱਲੋਂ ਹੋਈ, ਜਿਸ ਵਿੱਚ ਉਹਨਾਂ ਨੇ ਸ਼ਰੇਆਮ ਲਿਖਿਆ ਕਿ ਦਰਖਾਸਤ ਝੂਠੀ ਪਾਈ ਗਈ ਹੈ। ਤੋਂ ਉਸ ਤੋਂ ਬਾਅਦ ਦੇ ਵਿੱਚ ਗੱਲ ਕਰਦਾ, ਇਸ ਪੰਚਾਇਤੀ ਰਸਤੇ ਦੇ ਵਿੱਚ ਕ- ਖੰਭਾ ਲੱਗਾ ਹੋਇਆ ਬਿਜਲੀ ਦਾ, ਨਾਲ ਗੁਰੂ ਘਰ ਦੇ ਲੰਗਰ ਹਾਲ ਦੀ ਪਾਣੀ ਨਿਕਲਣ ਲਈ ਨਾਲੀ ਬਣੀ ਹੋਈ ਆ, ਪੰਚਾਇਤੀ ਘਰ ਦਾ ਦਰਵਾਜ਼ਾ ਆ, ਤਾਕੀਆਂ ਰੱਖੀਆਂ ਹੋਈਆਂ ਆ। ਉਸ ਤੋਂ ਬਾਅਦ ਗੁਰੂ ਘਰ ਲੰਗਰ ਹਾਲ ਦੇ ਰੋਸ਼ਨਦਾਨ ਆ। ਉਸ ਤੋਂ ਬਾਅਦ ਨਾਲ ਨਰਿੰਦਰ ਸਿੰਘ ਦਾ ਮਕਾਨ ਪੈਂਦਾ, ਉਹਦੇ ਬਾਦਰੇ ਜੰਗਲੇ ਨਿਕਲੇ ਹੋਏ ਆ। ਜੇਕਰ ਇਹ ਰਸਤਾ ਨਿੱਜੀ ਹੁੰਦਾ ਤਾਂ ਉੱਥੇ ਨਾਲੀ ਨਹੀਂ ਸੀ ਬਣਨੀ। ਪੰਚਾਇਤ ਇੱਕ ਪੰਚਾਇਤੀ ਸਾਂਝਾ ਰਸਤਾ ਸਾਬਤ ਕਰ ਲਈ ਇੰਨੀਆਂ ਚੀਜ਼ਾਂ ਇੰਨੀਆਂ ਇਹ ਇਹ ਚੀਜ਼ਾਂ ਬਹੁਤ ਸਬੂਤ ਬਹੁਤ ਹੁੰਦੇ ਨੇ। ਸੋ ਮੈਂ ਆਸ ਕਰਦਾ ਕਿ ਇਹ ਰਸਤਾ ਜਲਦੀ ਤੋਂ ਜਲਦੀ ਸੀਨੀਅਰ ਅਫਸਰ ਸਾਹਿਬਾਨ ਰਿਪੋਰਟ ਤਿਆਰ ਕਰਕੇ ਪੰਚਾਇਤ ਦੇ ਹਵਾਲੇ ਕਰਨਗੇ। ਜਿਹੜੀ ਵਿਰੋਧੀ ਧਿਰ ਕਹਿੰਦੀ ਆ ਕਿ ਇਹ ਰਸਤਾ ਸਾਡਾ, ਉਹਨਾਂ ਤੇ ਵਿਲੇਜ ਕਾਮਨ ਲੈਂਡ ਐਕਟ ਦੇ ਤਹਿਤ ਪ- ਕੇਸ ਦਰਜ ਕਰਨਗੇ ਤੇ ਪਿੰਡ ਵਾਸੀਆਂ ਨੂੰ, ਸਮਾਜ ਨੂੰ ਇਨਸਾਫ ਦੇਣਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।